ਪਾਰਸਲ ਆ ਗਿਆ ਜੀ ਤੁਹਾਡਾ।
ਆਏ ਜੀ ਆਏ।
jaspal Singh ਹੈ ਜੀ ਤੁਹਾਡਾ ਨਾਮ?
ਹਾਂ ਜੀ, jaspal Singh.
ਤੁਹਾਡਾ ਪਾਰਸਲ ਆਇਆ ਸੀਗਾ ਜੀ। ਆਹ ਲਓ ਜੀ ਤੁਹਾਡਾ ਆਰਡਰ।
ਠੀਕ ਹੈ ਜੀ, ਠੀਕ।
ਬਾਈ ਜੀ, ਪੈਸੇ ਦੇ।
ਪੈਸੇ? ਪੈਸੇ ਕਾਹਦੇ? ਇਹਦੇ ਪੈਸੇ ਤਾਂ ਮੈਂ ਪੇਮੈਂਟ ਕਰੀ ਹੋਈ ਹੈ।
ਨਹੀਂ ਨਹੀਂ ਜੀ, ਆਹ ਦੇਖੋ, ਤੁਸੀਂ ਪੇਮੈਂਟ ਨਹੀਂ ਕਰੀ ਹੋਈ। ਆਹ ਦੇਖੋ ਜੀ, ਪੈਸੇ ਤਾਂ ਆਏ ਨਹੀਂ ਹੋਏ ਤੁਹਾਡੇ।
ਲੈ ਪੈਸੇ ਤਾਂ ਮੈਂ ਪਾਏ ਆ ਜੀ ਇਹਦੇ, ਪਹਿਲਾਂ ਭੇਜੇ ਆ ਪੈਸੇ, ਫੇਰ ਹੀ ਉਹਨਾਂ ਨੇ ਮੈਨੂੰ ਇਹ ਆਰਡਰ ਭੇਜਿਆ ਜੀ।
ਇੱਕ ਮਿੰਟ ਜੀ, ਮੈਂ ਕਨਫਰਮ ਕਰ ਲਾਂ, ਰੁਕੋ।
ਹਾਂ, ਕਨਫਰਮ ਕਰ ਲਓ ਜੀ।
ਮੈਂ ਉਹਦੇ ਬੌਸ ਨੂੰ ਕਾਲ ਕਰਦਾ ਜੀ।
ਕਰੋ ਜੀ, ਕਰੋ।
ਹਾਂਜੀ ਸਰ।
ਹੈਲੋ।
ਸਰ, ਇੱਕ ਨਾ ਆਰਡਰ ਸੀਗਾ, ਤੁਸੀਂ ਚੈੱਕ ਕਰਕੇ ਦੱਸਿਓ ਜੀ ਇਹਨਾਂ ਦੀ ਪੇਮੈਂਟ ਆਈ ਹੋਈ ਹੈ ਕਿ ਨਹੀਂ।
ਹਾਂਜੀ।
ਹਾਂਜੀ, ਮੈਂ ਨੰਬਰ ਦੱਸਦਾ, nine one one nine two three.
ਇੱਕ ਮਿੰਟ, ਮੈਂ ਦੇਖ ਕੇ ਦੱਸਦਾ ਜੀ। ਨਹੀਂ ਜੀ, ਆਈ ਨਹੀਂ।
ਇਹ ਕਹਿੰਦੇ ਜੀ ਸਾਡੀ ਪੇਮੈਂਟ ਆਈ ਹੋਈ ਹੈ ਜੀ, ਪੇਮੈਂਟ ਤਾਂ ਇੱਥੇ ਸ਼ੋਅ ਕਰ ਰਿਹਾ ਵੀ ਨਹੀਂ ਆਈ ਹੋਈ ਜੀ।
ਨਹੀਂ, ਤੁਸੀਂ ਸਮਝਾਓ ਨਾ ਇਹਨਾਂ ਨੂੰ ਵੀ ਨਹੀਂ ਆਈ ਪੇਮੈਂਟ।
ਆਈ ਨਹੀਂ ਹੋਈ ਜੀ। ਲਓ ਜੀ, ਤੁਸੀਂ ਆਪ ਹੀ ਗੱਲ ਕਰ ਲਓ ਜੀ।
ਹਾਂਜੀ, ਕਰਾਓ।
ਲਓ, ਆ ਗੱਲ ਕਰ ਲਓ।
ਹੈਲੋ, ਹਾਂ ਜੀ ਸਰ ਜੀ। ਨਹੀਂ ਜੀ, ਮੈਂ ਪੇਮੈਂਟ ਪਾਈ ਤਾਂ ਸੀਗੀ।
ਨਹੀਂ ਜੀ, ਨਹੀਂ ਜੀ, ਨਹੀਂ ਆਈ ਨਹੀਂ ਜੀ। ਜੇ ਆਈ ਹੁੰਦੀ ਤਾਂ ਤੁਹਾਨੂੰ ਦੱਸ ਹੀ ਦਿੰਦੇ ਜੀ ਅਸੀਂ। ਅੱਛਾ, ਇੱਕ ਮਿੰਟ ਜੀ, ਮੈਂ ਨਾ ਦੁਬਾਰਾ ਕਨਫਰਮ ਕਰ ਲੈਣਾ ਜੀ। ਹਾਂਜੀ, ਪੇਮੈਂਟ ਤਾਂ ਤੁਹਾਡੀ ਆਈ ਸੀਗੀ ਜੀ, ਉਹ ਪ੍ਰੋਸੈਸਿੰਗ 'ਚ ਪੈ ਗਈ ਜੀ।
ਹਾਂ।
ਨਹੀਂ ਜੀ, ਜੇ ਪ੍ਰੋਸੈਸਿੰਗ 'ਚ ਹੋ ਗਈ ਤਾਂ ਫਿਰ ਮੈਂ ਕੀ ਕਰਾਂ ਜੀ ਉਹ 'ਚ? ਫਿਰ ਜਦੋਂ ਮੈਂ ਤਾਂ ਪੈਸੇ ਪਾਤੇ, ਹੋਰ ਫਿਰ ਮੈਂ ਪੈਸੇ ਕਿਹਨੂੰ ਪਾਊਂਗਾ? ਨਹੀਂ, ਉਹ ਤਾਂ ਠੀਕ ਹੈ ਜੀ, ਫਿਰ ਦੁਬਾਰੇ ਮਿਲ ਤਾਂ ਜਾਣਗੇ ਜੀ, ਤੇ ਜੇ ਨਾ ਮਿਲੇ ਫਿਰ ਮੈਂ ਕੀ ਕਰੂੰਗਾ?
ਹਾਂਜੀ ਹਾਂਜੀ, ਮਿਲ ਤਾਂ ਜਾਊਗੀ ਜੀ। ਤੁਸੀਂ ਇੱਕ ਵਾਰ ਬੈਂਕ 'ਚ ਜਾ ਆਇਓ ਜੀ।
ਆ ਹਾਂ ਜੀ ਹਾਂ, ਕਰੇ ਤਾਂ ਬਥੇਰੇ ਵਾਰੀ ਹੈ ਜੀ, ਐਂ ਨਹੀਂ ਕਹਿੰਦੇ ਜੀ, ਪਰ ਜੇ ਨਾ ਜਾਣੀਏ ਕੋਈ ਗੱਲ ਹੋ ਗਈ।
ਤੁਹਾਡੀ ਸੌ ਪਰਸੈਂਟ ਪੇਮੈਂਟ ਰਿਫੰਡ ਹੋਊਗੀ ਜੀ।
ਚਲੋ ਠੀਕ ਹੈ ਜੀ, ਠੀਕ ਹੈ, ਫਿਰ ਕੋਈ ਗੱਲ ਨਹੀਂ।
ਹਾਂਜੀ, ਤੁਸੀਂ ਐਂ ਕਰੋ ਨਾ, ਇੱਕ ਨਾ ਤੁਸੀਂ ਕੈਸ਼ ਦੇ ਦਿਓ ਜੀ ਇਹਨਾਂ ਨੂੰ। ਕੋਈ ਨਾ ਜੀ, ਨਾ ਘਬਰਾਓ ਨਾ ਜੀ, ਕੋਈ ਨਹੀਂ।
ਕਰ ਦਿਓ ਜੀ, ਮੈਂ ਤਾਂ ਪੇਮੈਂਟ ਦੇ ਦਿੰਦਾ ਜੀ ਇਹਨੂੰ। ਠੀਕ ਹੈ ਜੀ, ਆਹ ਲੈ ਗੱਲ ਕਰ।
ਹਾਂਜੀ ਹਾਂਜੀ, ਮੈਂ ਪੇਮੈਂਟ ਲੈ ਕੇ ਘਰੇ ਆਉਣਾ ਜੀ, ਕੋਰੀਅਰ ਲੈ। ਠੀਕ ਹੈ ਜੀ, ਪੇਮੈਂਟ ਦੇ ਦਿਓ ਜੀ ਤੁਸੀਂ ਮੈਨੂੰ ਅਤੇ ਕੋਰੀਅਰ ਰੱਖ ਲਓ ਆਪਦਾ।
ਠੀਕ ਹੈ ਜੀ, ਧੰਨਵਾਦ। ਕੋਈ ਗੱਲ ਨਹੀਂ, ਤੁਹਾਡੀ ਪੇਮੈਂਟ ਤੁਸੀਂ ਨਾ ਇੱਕ ਵਾਰੀ ਬੈਂਕ 'ਚ ਜਾ ਆਇਓ ਅਤੇ ਤੁਹਾਡੀ ਪੇਮੈਂਟ ਵਾਪਸ ਆ ਜਾਊਗੀ ਜੇ ਤੁਹਾਡੀ ਪ੍ਰੋਸੈਸਿੰਗ 'ਚ ਪੈ ਗਈ। ਕਾਫੀ ਕੇਸ ਹੋ ਜਾਂਦੇ ਆ ਜੀ ਐਵੇਂ।
ਉਹ ਪਰ ਮੈਂ ਕਿਹਾ ਜੀ ਕੀ ਐਵੇਂ ਨਾ ਜਾਵੇ ਕਿਤੇ ਵੀ, ਨਾਲੇ ਮੈਂ ਤੁਹਾਨੂੰ ਹੁਣ ਹੋਰ ਦੇ ਦਿਆਂ, ਨਾਲੇ ਮੇਰੇ ਉਹ ਪੈਸੇ ਵਗ ਜਾਣ।
ਨਹੀਂ ਨਹੀਂ ਜੀ, ਐਵੇਂ ਨਹੀਂ ਹੁੰਦਾ ਹੁੰਦਾ ਜੀ, ਪੇਮੈਂਟ ਆ ਜਾਂਦੀ ਹੁੰਦੀ ਹੈ ਵਾਪਸ, ਕੋਈ ਗੱਲ ਨਹੀਂ। ਠੀਕ ਹੈ ਜੀ, ਓਕੇ ਜੀ, ਧੰਨਵਾਦ।
ਚਲੋ ਠੀਕ ਹੈ ਜੀ ਫਿਰ, ਚੰਗਾ ਜੀ। ਹੈਂ, ਡੱਬਾ ਖਾਲੀ ਹੈ ਯਾਰ। ਉਹ ਇਹ ਤਾਂ ਯਾਰ ਮੇਰੇ ਨਾਲ ਫਰਾਡ ਕਰ ਗਿਆ। ਪਰ ਇਹ ਕਰ ਕਿਵੇਂ ਗਿਆ ਯਾਰ? ਹਾਂ ਸੱਚ, ਉਹ ਆਰਡਰ ਤਾਂ ਯਾਰ ਆਇਆ ਨਹੀਂ ਹਜੇ। ਉਹ ਕੁਛ ਨਹੀਂ ਯਾਰ, ਮੈਂ ਮੇਰੇ ਮੁੰਡੇ ਵਾਸਤੇ ਪੰਦਰਾਂ ਹਜ਼ਾਰ ਦਾ ਮੋਬਾਈਲ ਮੰਗਾਇਆ ਸੀ ਆਨਲਾਈਨ। ਉਹ ਮੈਂ ਤਾਂ ਉਹਨੂੰ ਸਰਪ੍ਰਾਈਜ਼ ਦੇਣਾ ਸੀ ਯਾਰ, ਪਤਾ ਨਹੀਂ ਕਿੱਥੇ ਕਾਊ ਆਰਡਰ। ਯਾਰ ਬੜਾ ਮਾੜਾ ਟਾਈਮ ਆਇਆ, ਪੰਜ ਮਿੰਟਾਂ 'ਚ ਪੰਦਰਾਂ ਹਜ਼ਾਰ ਦੀ ਠੱਗੀ ਮਾਰ ਕੇ ਤੁਰ ਗਏ। ਮੈਨੂੰ ਤਾਂ ਐਂ ਲੱਗਦਾ ਆਉਣ ਵਾਲਾ ਟਾਈਮ ਇਹੋ ਜਿਹਾ ਆਊਗਾ ਵੀ ਆਪਦਿਆਂ ਤੇ ਵੀ ਯਕੀਨ ਨਹੀਂ ਰਹਿਣਾ। ਸਤਿ ਸ੍ਰੀ ਅਕਾਲ ਜੀ। ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਵੀ ਤੁਸੀਂ ਵੀ ਕਿਤੇ ਇਹੋ ਜਿਹੀ ਠੱਗੀ ਦਾ ਸ਼ਿਕਾਰ ਨਾ ਹੋ ਜਾਓ। ਕਦੇ ਵੀ ਅਣਜਾਣ ਬੰਦੇ ਤੇ ਭਰੋਸਾ ਨਾ ਕਰੋ, ਇਹੋ ਜਿਹੇ ਸਕੈਮਾਂ ਤੋਂ ਬਚੋ। ਧੰਨਵਾਦ।